ਸਤਿ ਸ਼੍ਰੀ ਅਕਾਲ ਜੀ, ਮੈਂ ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਆਉਂਦੇ ਦਿਨਾਂ ਦੇ ਮੌਸਮ ਦੀ ਗੱਲ ਕਰਾਂਗੇ। 9 ਤੋਂ ਲੈ ਕੇ ਯਾਨੀ ਕਿ 11, 12, 15 ਜਨਵਰੀ ਤੱਕ ਮੌਸਮ ਦੀ ਕੀ ਅਪਡੇਟ ਹੈ। ਪੰਜਾਬ ਨਾਲ ਲੱਗਦੇ ਸੂਬੇ, ਉੱਤਰੀ ਹਰਿਆਣਾ, ਉੱਤਰੀ ਰਾਜਸਥਾਨ, ਪੱਛਮੀ ਯੂਪੀ, ਦਿੱਲੀ ਤੱਕ ਕਹਿ ਸਕਦੇ ਹਾਂ ਕਿ ਧੁੱਪ ਲੱਗਣ ਦੇ ਆਸਾਰ ਜਿਹੜੇ ਬਣਦੇ ਦਿਖਾਈ ਦੇ ਰਹੇ ਨੇ ਜਾਂ ਮੌਸਮ ਇਸ ਤਰ੍ਹਾਂ ਰਹਿਣ ਦੇ ਆਸਾਰ ਨੇ, ਯਾਨੀ ਕਿ ਧੁੰਦ ਵਾਲਾ ਜਾਂ ਹੋ ਸਕਦਾ ਹੈ ਕੁਝ ਖੇਤਰਾਂ ਵਿੱਚ ਮੌਸਮ ਜਿਹੜਾ ਕੀ ਅਪਡੇਟ ਰਹੇਗੀ ਆਉਣ ਵਾਲੇ ਦਿਨਾਂ ਵਿੱਚ, ਧੁੰਦ ਤੇ ਠੰਡ ਦੀ ਕੀ ਅਪਡੇਟ, ਸਾਰੀ ਜਾਣਕਾਰੀ ਇਨਫੋਰਮੇਸ਼ਨ ਆਪਾਂ ਇਸ ਵੀਡੀਓ ਵਿੱਚ ਸਾਂਝਾ ਕਰਨ ਦੀ ਕੋਸ਼ਿਸ਼ ਕਰਾਂਗੇ। ਤਾਂ ਉਸ ਤੋਂ ਪਹਿਲਾਂ ਛੋਟੀ ਜਿਹੀ ਬੇਨਤੀ ਕਰਨਾ ਚਾਹੁੰਦੇ, ਗੁਜ਼ਾਰਿਸ਼ ਕਰਨਾ ਚਾਹੁੰਦੇ ਹਾਂ, ਤੁਸੀਂ ਕਿਹੜੇ ਇਲਾਕੇ, ਜ਼ਿਲ੍ਹੇ ਜਾਂ ਪਿੰਡ ਤੋਂ ਇਸ ਵੀਡੀਓ ਨੂੰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਤੇ ਇੱਕ ਹੋਰ ਛੋਟੀ ਜਿਹੀ ਬੇਨਤੀ ਕਰ ਦੇਣਾ ਚਾਹੁੰਦੇ ਹਾਂ, ਜਿਹੜੇ ਵੀਰ ਚੈਨਲ ਤੇ ਨਵੇਂ, ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਤਾਂ ਸਭ ਤੋਂ ਪਹਿਲਾਂ ਗੱਲ ਕਰੀਏ 8 ਜਨਵਰੀ ਨੂੰ ਪੰਜਾਬ ਦੇ ਕੁਝ ਜਿਹੜੇ ਆ ਪਹਾੜਾਂ ਦੇ ਨਾਲ ਲੱਗਦੇ ਖੇਤਰ ਹੋ ਗਏ, ਜੋ ਕੁਝ ਕਹਿ ਸਕਦੇ ਹਾਂ ਕਿ ਹੁਸ਼ਿਆਰਪੁਰ ਹੋ ਗਿਆ ਜਾਂ ਆਪਣਾ ਪਠਾਨਕੋਟ, ਕੁਝ ਨਾਲ ਲੱਗਦੇ ਆ ਆਪਣੇ ਰੂਪਨਗਰ ਹੋ ਗਿਆ, ਮੋਹਾਲੀ, ਚੰਡੀਗੜ੍ਹ ਹੋ ਗਿਆ, ਨਾਲ ਲੱਗਦੇ ਕੁਝ ਪੱਛਮੀ ਯੂਪੀ ਜਾਂ ਕੁਝ ਚੰਡੀਗੜ੍ਹ ਦੇ ਨਾਲ ਲੱਗਦੇ ਹਰਿਆਣਾ ਦੇ ਖੇਤਰ, ਇੱਥੇ ਕਿਤੇ ਕਿਤੇ ਵਧੀਆ ਧੁੱਪ ਵੇਖਣ ਨੂੰ ਮਿਲੀ ਹੈ। ਕੋਈ ਆਪਾਂ ਗੱਲ ਕਰੀਏ 8 ਜਨਵਰੀ, ਉਸ ਤੋਂ 7 ਜਨਵਰੀ ਨੂੰ ਕੁਝ ਖੇਤਰਾਂ ਵਿੱਚ ਧੁੱਪ ਲੱਗੀ, ਬਾਕੀ ਬਹੁਤੇ ਖੇਤਰਾਂ ਵਿੱਚ ਧੁੱਪ ਨਹੀਂ ਵੇਖਣ ਨੂੰ ਮਿਲੀ। ਯਾਨੀ ਕਿ ਆ ਪੂਰਾ ਜਿਹੜਾ ਮਾਹੌਲ ਜਾਂ ਠੰਡ ਵਾਲਾ ਕਾਫੀ ਜਿਹੜਾ ਕੜਾਕੇ ਠੰਡ ਤਾਂ ਲਗਭਗ ਸਾਰੇ ਆਲਮੋਸਟ ਪੰਜਾਬ ਨਾਲ ਲੱਗਦੇ ਸੂਬੇ ਹੋ ਗਏ, ਉੱਤਰੀ ਹਰਿਆਣਾ, ਉੱਤਰੀ ਰਾਜਸਥਾਨ, ਪੱਛਮੀ ਯੂਪੀ, ਦਿੱਲੀ ਤੱਕ ਪੂਰੇ ਆਪਣਾ ਜੋਰਾਂ ਤੇ ਯਾਨੀ ਕਿ ਠੰਡ ਕਾਫੀ ਜ਼ਿਆਦਾ ਵੇਖਣ ਨੂੰ ਮਿਲ ਰਹੀ। ਤਾਂ ਤਾਪਮਾਨ ਦੀ ਗੱਲ ਕਰੀਏ, ਦਿਨ ਦੇ ਟੈਂਪਰੇਚਰ ਜਿਹੜੇ 10, 11 ਤੋਂ ਲੈ ਕੇ 15, 16 ਡਿਗਰੀ ਦੇ ਵਿਚਕਾਰ ਬਣੇ ਹੋਏ ਨੇ। ਤਾਂ ਜਿਹੜੇ ਰਾਤ ਦੇ ਟੈਂਪਰੇਚਰ ਵੀ ਫਿਲਹਾਲ 4, 5 ਤੋਂ ਲੈ ਕੇ ਤੇ 7, 8 ਡਿਗਰੀ ਦੇ ਵਿਚਕਾਰ ਜਿਹੜੇ ਦਿਖਾਈ ਦੇ ਰਹੇ ਨੇ। ਯਾਨੀ ਕਿ ਇਹਨਾਂ ਦਿਨਾਂ ਦੇ ਵਿੱਚ ਟੈਂਪਰੇਚਰ ਜਿਹੜੇ ਆਉਣ ਵਾਲੇ ਅਗਲੇ 1-2 ਦਿਨ ਜਾਂ 2-4 ਦਿਨਾਂ ਦੇ ਵਿੱਚ ਜਿਹੜੇ ਰਾਤ ਦੇ ਟੈਂਪਰੇਚਰ ਥੱਲੇ ਡਿੱਗਣਗੇ, ਯਾਨੀ ਕਿ ਹੋ ਸਕਦਾ ਕਿਤੇ ਕਿਤੇ 1.5, 2 ਡਿਗਰੀ ਜਾਂ 2, 2.5 ਡਿਗਰੀ 3 ਡਿਗਰੀ ਦੇ ਆਸ-ਪਾਸ ਦਰਜ ਕੀਤੇ ਜਾ ਸਕਦੇ। ਕੁਝ ਇਲਾਕੇ 4, 5 ਡਿਗਰੀ ਜਿਹੜੇ ਰਹਿਣ ਦੇ ਆਸਾਰ ਨੇ। ਬਾਕੀ ਜਿਹੜਾ ਆਪਾਂ ਗੱਲ ਕਰੀਏ ਤਾਂ 9 ਜਨਵਰੀ ਨੂੰ ਇਸ ਤਰ੍ਹਾਂ ਹੀ ਮੌਸਮ ਬਣਿਆ ਰਹੇਗਾ। 9 ਨੂੰ ਤੇ ਉਸ ਤੋਂ 10 ਨੂੰ ਵੀ ਹੋ ਸਕਦਾ ਇਸੇ ਤਰ੍ਹਾਂ ਮੌਸਮ ਬਣਿਆ ਰਹਿ ਸਕਦਾ, ਪਰ 10 ਨੂੰ ਹੋ ਸਕਦਾ ਜਾਂ 11 ਨੂੰ ਕੁਝ ਕੁ ਇਲਾਕੇ ਵਧੀਆ ਧੁੱਪ ਲੱਗਣ ਦੇ ਆਸਾਰ ਨੇ। 9 ਨੂੰ ਵੀ ਕੁਝ ਖੇਤਰਾਂ ਵਿੱਚ ਧੁੱਪ ਲੱਗ ਸਕਦੀ, ਹੋ ਸਕਦਾ ਕਿ ਮਾਲਵਾ ਦੇ ਜਾਂ ਆਪਣੇ ਆਪ ਪੱਛਮੀ ਸਰਹੱਦੀ ਜਾਂ ਹੋ ਸਕਦਾ ਕਿ ਪਹਾੜਾਂ ਦੇ ਨਾਲ ਲੱਗਦੇ ਖੇਤਰ, ਨਾਲ ਲੱਗਦੇ ਕੁਝ ਹਰਿਆਣਾ, ਆਪਣਾ ਯੂਪੀ ਹੋ ਗਿਆ, ਕੁਝ ਉੱਤਰੀ ਆਪਣੇ ਰਾਜਸਥਾਨ ਦੇ ਖੇਤਰ ਹੋ ਗਏ, ਇੱਥੇ ਜਿਹੜੀ ਧੁੱਪ ਲੱਗਣ ਦੇ ਆਸਾਰ ਜਿਹੜੇ ਕੁਝ ਖੇਤਰਾਂ ਵਿੱਚ ਆਪਣੇ 9 ਜਨਵਰੀ ਬਣ ਸਕਦੇ। ਬਾਕੀ ਜ਼ਿਆਦਾਤਰ ਇਸ ਤਰ੍ਹਾਂ ਹੀ ਜਿਹੜਾ ਮੌਸਮ ਜਿਹੜਾ ਕਿ ਪਿਛਲੇ ਦਿਨਾਂ ਤੋਂ ਬਣਿਆ, ਯਾਨੀ ਕਿ ਆਸਮਾਨ ਵਿੱਚ ਜਿਹੜੀ ਧੁੰਦ ਬਣੀ ਹੋਈ ਹੈ। ਜਿਹੜੀ ਆਪਾਂ ਗੱਲ ਕਰੀਏ, ਜਿਹੜੇ ਧੁੱਪ ਨਿਕਲਦੇ ਆਸਾਰ ਬਹੁਤ ਹੀ ਘੱਟ ਰਹਿਣਗੇ, ਪਰ ਹੋ ਸਕਦਾ 9 ਜਨਵਰੀ ਨੂੰ ਕੁਝ ਖੇਤਰਾਂ ਵਿੱਚ, 10 ਤੇ 11 ਜਨਵਰੀ ਹੋ ਸਕਦਾ ਥੋੜੇ ਜਿਹੇ ਜ਼ਿਆਦਾ ਏਰੀਏ ਵਿੱਚ ਜਿਹੜੀ ਧੁੱਪ ਲੱਗਣ ਦੇ ਆਸਾਰ ਜਿਹੜੇ ਬਣਦੇ ਦਿਖਾਈ ਦੇ ਰਹੇ ਨੇ। ਉਸ ਤੋਂ ਬਾਅਦ 12, 13, 14 ਨੂੰ ਫਿਰ ਤੋਂ ਜਿਹੜਾ ਸੰਘਣੀ ਯਾਨੀ ਕਿ ਫਿਰ ਤੋਂ ਧੁੰਦ ਦੀ ਵਾਪਸੀ ਹੋਵੇਗੀ। ਤਾਂ ਜਿਹੜਾ ਆਪਾਂ ਗੱਲ ਕਰੀਏ, ਹੋ ਸਕਦਾ 9 ਦਾ 10, ਖਾਸ ਤੌਰ ਤੇ 10, 11 ਨੂੰ ਜਿਹੜਾ ਤੜਕਸਾਰ ਨੂੰ ਕੁਝ ਖੇਤਰਾਂ ਵਿੱਚ ਕੋਹਰਾ ਪੈਣ ਦੀ ਸੰਭਾਵਨਾ, ਕਿਤੇ ਕਿਤੇ ਘੱਟ ਤੇ ਕਿਤੇ ਕਿਤੇ ਸੰਘਣਾ ਜਿਹੜਾ ਕੋਹਰਾ, ਯਾਨੀ ਕਿ ਕਾਫੀ ਜਿਹੜਾ ਵੱਡੇ ਪੱਧਰ ਤੇ ਕੋਹਰਾ ਪੈਣ ਦੀ ਸੰਭਾਵਨਾ ਜਿਹੜੀ ਬਣਦੀ ਦਿਖਾਈ ਦੇ ਰਹੀ। ਬਾਕੀ ਜੋ ਵੀ ਠੀਕ ਆ, ਜੋ ਵੀ ਡਾਟਾ ਹੈਗਾ, ਕੁਝ ਵੀ ਆਪਾਂ ਨੂੰ ਅਪਡੇਟ ਮਿਲੇਗੀ, ਜਾਣਕਾਰੀ ਤੁਹਾਡੇ ਤੱਕ ਚੈਨਲ ਤੇ ਜਰੀਏ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਰਹਾਂਗੇ। ਤੇ ਆਉਣ ਵਾਲੇ ਦਿਨਾਂ ਵਿੱਚ ਫਿਲਹਾਲ ਲਗਭਗ ਅੱਧਾ ਜਨਵਰੀ ਤੱਕ ਇਸ ਤਰ੍ਹਾਂ ਹੀ ਠੰਡ ਜਿਹੜੇ ਬਣੇ ਰਹਿਣ ਦੇ ਆਸਾਰ ਜਿਹੜੇ ਬਣਦੇ ਦਿਖਾਈ ਦੇ ਰਹੇ ਨੇ। ਫਿਲਹਾਲ ਹੈਗਾ ਜਨਵਰੀ ਦੇ 20 25 ਕਹਿ ਸਕਦੇ ਜਾਂ 25 ਆ, ਪੂਰਾ ਜਨਵਰੀ ਮਹੀਨਾ ਇਸ ਤਰ੍ਹਾਂ ਹੀ ਠੰਡ ਬਣੇ ਰਹਿਣ ਦੇ ਆਸਾਰ ਨੇ, ਪਰ ਲੋਹੜੀ ਤੋਂ ਬਾਅਦ ਹੋ ਸਕਦਾ ਕਿ ਧੁੱਪਾਂ ਲੱਗਣ ਦੇ ਆਸਾਰ ਕਾਫੀ ਜਿਹੜੇ ਬਣਦੇ ਆ ਦਿਖਾਈ ਦੇ ਰਹੇ ਨੇ। ਧੁੱਪ ਲੱਗਣ ਦੇ ਨਾਲ ਦੁਪਹਿਰ ਵੇਲੇ ਹੋ ਸਕਦਾ ਕਿ ਥੋੜ੍ਹੀ ਜਿਹੀ ਆਪਾਂ ਨੂੰ ਜਿਹੜੇ ਆਪਾਂ ਗੱਲ ਕਰੀਏ ਠੰਡ ਤੋਂ ਰਾਹਤ ਮਿਲਦੀ ਸੰਭਾਵਨਾ। ਫਿਲਹਾਲ ਜਿਹੜਾ ਸ਼ਾਮ ਤੇ ਰਾਤ ਯਾਨੀ ਕਿ ਦਿਨ ਦੇ ਜਿਹੜੇ ਠੰਡ ਇਸ ਤਰ੍ਹਾਂ ਹੀ ਜਿਹੜੇ ਆਉਣ ਵਾਲੇ ਦਿਨਾਂ ਵਿੱਚ ਬਣੀ ਰਹੇਗੀ, ਯਾਨੀ ਕਿ ਸ਼ੀਤ ਜਿਹੜਾ ਠੰਡੀ ਜਿਹੜੇ ਸ਼ੀਤ ਲਹਿਰ ਚੱਲਣ ਦੀ ਕੋਲਡ ਵੇਵ ਦੀ ਕੰਡੀਸ਼ਨ ਆਉਣ ਵਾਲੇ ਅਗਲੇ ਲਗਭਗ 8-10 ਦਿਨ ਇਸ ਤਰ੍ਹਾਂ ਹੀ ਰਹਿਣ ਦੇ ਆਸਾਰ ਨੇ। ਤਾਂ ਉਸ ਤੋਂ ਬਾਅਦ ਹੋ ਸਕਦਾ ਦੁਪਹਿਰ ਸ਼ਾਮ ਜਾਂ ਹੋ ਸਕਦਾ ਕੁਝ ਇਲਾਕਿਆਂ ਵਿੱਚ ਤੜਕਸਾਰ ਤੋਂ ਧੁੱਪ ਨਿਕਲਦੇ ਆਸਾਰ ਜਿਹੜੇ ਲੋਹੜੀ ਤੋਂ ਬਾਅਦ ਬਣਦੇ ਦਿਖਾਈ ਦੇ ਨੇ। ਫਿਲਹਾਲ ਕੋਈ ਜ਼ਿਆਦਾ ਇਸ ਵਿੱਚ ਗਿਰਾਵਟ ਆਉਂਦੀ ਜਾਂ ਠੰਡ ਵਿੱਚ ਕੋਈ ਜ਼ਿਆਦਾ ਜਿਹੜੇ ਘਟਣ ਦੇ ਆਸਾਰ ਨਹੀਂ ਰਹਿਣਗੇ। ਧੁੱਪ ਲੱਗਣ ਦੇ ਨਾਲ ਜ਼ਰੂਰ ਦਾ ਦੁਪਹਿਰ ਸ਼ਾਮ ਵੇਲੇ ਥੋੜ੍ਹੀ ਜਿਹੀ ਗਰਮੈਸ਼ ਯਾਨੀ ਕਿ ਥੋੜ੍ਹਾ ਜਿਹਾ ਆਪਾਂ ਠੰਡ ਤੋਂ ਰਾਹਤ ਮਿਲਦੀ ਸੰਭਾਵਨਾ। ਫਿਲਹਾਲ ਕੋਈ ਜ਼ਿਆਦਾ ਇਸ ਵਿੱਚ ਗਿਰਾਵਟ ਜੇ ਠੰਡ ਵਿੱਚ ਆਉਣ ਦੇ ਆਸਾਰ ਨਹੀਂ। ਜਨਵਰੀ ਮਹੀਨਾ ਇਸ ਤਰ੍ਹਾਂ ਹੀ ਜਿਹੜਾ ਲੰਘ ਜਾਂਦਾ, ਯਾਨੀ ਕਿ ਜਨਵਰੀ ਮਹੀਨੇ ਵਿੱਚ 20 25 ਜਨਵਰੀ ਤੱਕ ਇਸ ਤਰ੍ਹਾਂ ਹੀ ਬਣੇ ਰਹਿਣ ਦੇ ਆਸਾਰ ਨੇ। ਧੁੱਪਾਂ ਲੱਗਣੀਆਂ ਸ਼ੁਰੂ ਹੋ ਜਾਣਗੀਆਂ, ਯਾਨੀ ਕਿ ਆਪਣਾ ਲੋਹੜੀ ਤੱਕ ਇਸ ਤਰ੍ਹਾਂ ਮੌਸਮ ਰਹਿ ਸਕਦਾ। ਲੋਹੜੀ ਤੋਂ ਬਾਅਦ ਜਿਹੜਾ ਮੌਸਮ ਵਿੱਚ ਸੁਧਾਰ ਜਿਹੜਾ ਆਉਣਾ ਸ਼ੁਰੂ ਹੋ ਸਕਦਾ ਹੈ। ਤਾਂ ਆਉਣ ਵਾਲੇ ਦਿਨਾਂ ਵਿੱਚ ਮੌਸਮ ਕੋਈ ਜ਼ਿਆਦਾ 2-4 ਦਿਨ ਇਸ ਤਰ੍ਹਾਂ ਬਣੇ ਰਹਿਣ ਦੇ ਆਸਾਰ ਨੇ। ਸੂਰਜ ਦੇ ਘੱਟ ਹੀ ਦਰਸ਼ਨ ਹੋਣਗੇ, ਯਾਨੀ ਕਿ ਸੂਰਜ ਹੋ ਸਕਦਾ ਕੁਝ ਖੇਤਰਾਂ ਵਿੱਚ ਵੇਖਣ ਨੂੰ ਮਿਲ ਸਕਦਾ, ਪਰ 10 11 ਨੂੰ ਹੋ ਸਕਦਾ ਕਿ ਕੁਝ ਜ਼ਿਆਦਾ ਇਲਾਕਿਆਂ ਵਿੱਚ ਸੂਰਜ ਦੇ ਦਰਸ਼ਨ ਹੋ ਸਕਦੇ ਨੇ। ਫਿਲਹਾਲ ਕੋਈ ਆਪਾਂ ਨਵੀਂ ਅਪਡੇਟ ਜੋ ਵੀ ਜਾਣਕਾਰੀ ਇਹ ਮਿਲੇਗੀ ਤਾਂ ਆਪਾਂ ਚੈਨਲ ਦੇ ਜ਼ਰੀਏ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਰਹਾਂਗੇ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਤੇ ਵੀਡੀਓ ਨੂੰ ਅੰਤ ਤੱਕ। ਤੁਹਾਡਾ ਬਹੁਤ ਬਹੁਤ ਧੰਨਵਾਦ।